ਸਾਰੇ ਹੀ ਮੇਰੇ ਭਰਾ ਭਿੰਡਰ ਕਲੋਨੀ ਸਾਰੇ ਹੀ ਮੇਰੇ ਸਤਿਕਾਰਯੋਗ ਮੇਰੀ ਹਾਨ ਦੇ ਮੇਰੇ ਬੱਚੇ ਸਾਰਿਆਂ ਨੇ ਜੀ ਆਏ ਵੀ ਆਖਦਾ ਤੇ ਫਤਿਹ ਅਰਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੋਣਾ ਕਿਸੇ ਵਾਸਤੇ ਸ਼ਾਇਦ ਕੁਰਸੀ ਦੀ ਲੜਾਈ ਹੋਵੇ ਪਰ ਸਾਡੇ ਲਈ ਹਮੇਸ਼ਾ ਹੀ ਚੋਣਾ ਇੱਕ ਹੋਂਦ ਦੀ ਲੜਾਈ ਦੇ ਤੌਰ ਤੇ ਰਹੀਆਂ ਨੇ ਜਸਵਲਕ ਲਾਲ ਅਸੀਂ ਵੱਧ ਕਸਮਤੀ ਨਾਲ ਰਿਸ਼ਤਾ ਜੋੜਿਆ ਉਸ ਦੇਸ਼ ਦੇ ਵਿੱਚ ਲੋਕ ਫੈਸਿਲਿਟੀਆਂ ਲਈ ਲੜਾਈ ਕਰਦੇ ਨੇ ਅਸੀਂ ਫੈਸਿਲਿਟੀਆਂ ਦੇ ਨਾਲ ਨਾਲ ਆਪਣੀ ਕੌਮੀ ਹੋਂਦ ਵਾਸਤੇ ਵੀ ਲੜਾਈ ਕਰ ਰਹੇ ਹਾਂ ਸੋ ਇਹ ਲੜਾਈ ਜਿਹੜੀ ਆ ਐਨੀ ਸੌਖੀ ਨਹੀਂ ਸਾਡੇ ਵਾਸਤੇ ਜਿੰਨੀ ਕੀ ਆਮ ਲੋਕਾਂ ਵਾਸਤੇ ਹੈ ਕਿਉਂਕਿ ਹਰ ਹਕੂਮਤ ਨੇ 47 ਤੋਂ ਲੈ ਕੇ ਅੱਜ ਤੱਕ ਹਮੇਸ਼ਾ ਜਿਹੜਾ ਨੈਰੇਟਿਵ ਘੜਿਆ ਸਾਡੇ ਅਗੇਂਸਟ ਘੜਿਆ ਤੇ ਜਦੋਂ ਸਿੱਖ ਕੌਮ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕੁਦਰਤੀ ਹੈ ਕਿ ਪੰਜਾਬ ਵੀ ਨਾਲ ਮਰਦਾ ਹੈ ਉਹਦੇ ਵਿੱਚ ਮੇਰੇ ਹਿੰਦੂ ਭਰਾ ਮੇਰੇ ਮੁਸਲਮਾਨ ਭਰਾ ਮੇਰੇ 크ਰਿਸਚੀਅਨ ਭਰਾ ਜਾਂ ਜੈਨੀ ਬੋਧੀ ਕੋਈ ਵੀ ਧਾਰਮਿਕ ਵਿਸ਼ਵਾਸ ਵਾਲੇ ਸਾਡੇ ਭਰਾ ਪੈਣਾ ਹੋਣ ਉਹਨਾਂ ਨਾਲ ਵੀ ਬਹੁਤ ਵੱਡਾ ਵਖਰੇਵਾ ਹੋ ਜਾਂਦਾ ਹੈ ਸਟੇਟ ਵੱਲੋਂ ਇੰਡੀਆ ਵੱਲੋਂ ਜੇ ਸਾਡੇ ਪਾਣੀ ਖੋਏ ਜਾਣਗੇ ਉਹ ਕੱਲੇ ਸਿੱਖਾਂ ਦੇ ਨਹੀਂ ਖੋਏ ਜਾਣਗੇ ਉਹ ਸਟੇਟ ਦੇ ਖੋਏ ਜਾਣਗੇ ਉਹ ਸਾਰਾ ਅਰਥਚਾਰੇ ਦੇ ਉੱਤੇ ਅਸਰ ਕਰਦਾ ਹੈ ਜੇ ਖੇਤ ਵਿੱਚ ਪਾਣੀ ਨਹੀਂ ਜਾਊਗਾ ਫਸਲ ਜੇ ਨਾ ਹੋਈ ਤਾਂ ਆੜਤੀ ਕੋਲ ਵੀ ਕੁਝ ਨਹੀਂ ਜਾਣਾ ਦੁਕਾਨਦਾਰ ਦਾ ਵੀ ਸਮਾਨ ਉਦੋਂ ਨਹੀਂ ਵਿਕਣਾ ਇਸ ਲਈ ਇਹ ਇੱਕ ਦੂਜੇ ਨਾਲ ਜੁੜਿਆ ਹੋਇਆ ਹੈ ਜਿੰਨੀਆਂ ਵੀ ਸਮੱਸਿਆਵਾਂ ਸਾਨੂੰ 47 ਤੋਂ ਆਈਆਂ ਨੇ ਮੰਨਣਾ ਪਊਗਾ ਸਾਨੂੰ ਕਿ ਉਹਦੇ ਵਿੱਚ ਬਹੁਤੀਆਂ ਸਮੱਸਿਆਵਾਂ ਸਾਡੀ ਪੰਜਾਬ ਦੀ ਲੀਡਰਸ਼ਿਪ ਕਿਸੇ ਵੀ ਪਾਰਟੀ ਦੀ ਹੋਵੇ ਉਹਦੀ ਜਿਹੜੀ ਖੁਦਗਰਜ਼ ਸੋਚ ਹੈ ਉਸ ਸੈਲਫਿਸ਼ ਸੋਚ ਕਰਕੇ ਤੇ ਆਪਣੇ ਆਪ ਪ੍ਰਤੀ ਕਨਸੈਂਟਰੇਟ ਹੋਣ ਕਰਕੇ ਜਿਹੜੀ ਸਾਡੇ ਨਾਲ ਹਮੇਸ਼ਾ ਬੇਰੁਖੀ ਹੋ ਰਹੀ ਹੈ ਭਾਵੇਂ ਸਾਡੀ ਗਿਣਤੀ ਬਹੁਤ ਘੱਟ ਹੈ ਜਿਹੜੇ ਲੋਕ ਸਿਹਰਤਾ ਦੇ ਨਾਲ ਪੰਜਾਬ ਬਾਰੇ ਸੋਚਦੇ ਨੇ ਪਰ ਆ ਪਤਾ ਵੀ ਨਹੀਂ ਸੀ ਕਿ ਕਲਾ ਵਰਤੀ ਹੈ ਪਿਛਲੇ ਕੋਈ ਸਤਾਂ ਮੈਂ 30 ਦਿਨ ਤੋਂ ਲਗਾਤਾਰ ਕਿਸ ਨਾ ਕਿਸੇ ਇਲਾਕੇ ਚ ਜਾ ਰਹਾ ਆ ਆ ਜਥੇਦਾਰ ਜੀ ਬੈਠੇ ਨੇ ਹੋਰ ਸਾਰੇ ਪਰਮਜੀਤ ਢੋਲੀ ਸਾਰੇ ਬੈਠੇ ਨੇ ਲੈ ਕੇ ਜਾ ਰਹੇ ਨੇ ਪਰ ਆ ਜਿਹੜਾ 7 ਦਿਨ ਤੋਂ ਖਾਸ ਕਰ 4 ਦਿਨ ਤੋਂ ਜਿਹੜੀ ਤਬਦੀਲੀ ਦੇਖ ਰਹੇ ਆ ਅਸੀਂ ਉਹ ਗੁਰਗਨ ਸਾਹਿਬ ਜੀ ਦੀ ਕੋਈ ਐਸੀ ਕਿਰਪਾ ਹੋਈ ਹੈ ਜਿਹੜੀ ਮੇਰੀ ਉਮਰ ਵਾਲੇ ਜਿੰਨੇ ਕ ਹੈਗੇ ਨੇ 60-62 ਸਾਲ ਵਾਲੇ 50 ਸਾਲ ਵਾਲੇ 55 ਸਾਲ ਵਾਲੇ ਜਾਂ ਉਸ ਤੋਂ ਉੱਪਰ ਵਾਲੇ ਉਹਨਾਂ ਨੇ 99 ਚ ਸਭ ਚੀਜ਼ ਦੇਖੀ ਹੈ ਉਦੋਂ ਸਾਡੀ ਕੋਈ ਜਥੇਬੰਦੀ ਵੀ ਨਹੀਂ ਸੀ ਪਰ ਫਿਰ ਵੀ ਉਹ ਲੋਕ ਜਿੱਤੇ ਜਿਨ੍ਹਾਂ ਨੇ ਉਸ ਸੋਚ ਨੂੰ ਪਰਣਾਇਆ ਅੱਜ ਉਹ ਸੋਚ ਦੁਬਾਰੇ 35 ਸਾਲ ਬਾਅਦ ਅਕਸੈਪਟਡ ਹੋ ਗਈ ਹੈ ਮਨ ਮੰਨ ਲਿਆ ਪਿੰਡਾਂ ਸ਼ਹਿਰਾਂ ਦੇ ਵਿੱਚ ਲੋਕਾਂ ਨੇ ਕਿ ਸਾਰੀਆਂ ਤਿਹਾਂ ਮੈਂ ਬਸ ਇੰਨੀ ਗੱਲ ਕਰਾਂਗਾ ਚਾਹੇ ਉਹਨੂੰ ਅਸੀਂ ਬਾਦਲਦਲ ਕਹੀਏ ਚਾਹੇ ਉਹਨੂੰ ਭਾਜਪੀ ਕਹੀਏ ਕਾਂਗਰਸ ਕਹੀਏ ਜਾਂ ਹੁਣ ਆਪ ਵੀ ਆ ਗਿਆ ਇਹ ਚਾਰੇ ਤਿਹਾਂ ਦਾ ਅਜੰਡਾ ਇੱਕ ਹੈ ਸੈਲਫ ਮੇਰਾ ਕੀ ਹੁੰਦਾ ਨਹੀਂ ਤਾਂ ਇਹ ਨਹੀਂ ਹੋ ਸਕਦਾ ਸੀ ਕਿ 20 ਸਾਲ ਮਾਰਾਨੀ ਸਾਹਿਬ ਨੂੰ ਕਾਂਗਰਸ ਜਿਤਾਉਂਦੀ ਰਹੀ ਅੱਜ ਜੋ ਬੀਜੇਪੀ ਦੇ ਮੈਂਬਰ ਨੇ ਅੱਜ ਜਿਹੜੇ ਹੋਲਡਿੰਗ ਬੋਰਡ ਲੱਗੇ ਨੇ ਅੱਜ ਨਾਲ ਮੋਦੀ ਸਾਹਿਬ ਲੱਗੇ ਨੇ ਕਦੇ ਉਹਦੇ ਨਾਲ ਸੋਨੀਆਂ ਹੁੰਦੀ ਸੀ ਕਦੇ ਇੰਦਰਾ ਗਾਂਧੀ ਹੁੰਦੀ ਸੀ ਸੋ ਇਹ ਸਾਰਾ ਕੁਝ ਕਿਵੇਂ ਬਦਲ ਗਿਆ ਸਿਰਫ ਸੈਲਫਿਸ਼ ਸੋਚ ਕਰਕੇ ਵੀ ਮੇਰਾ ਕੀ ਹੋਊਗਾ ਗਾਂਧੀ ਸਾਹਿਬ ਨੇ ਸਾਰੀ ਉਮਰ ਕਿਹਾ ਕਿ ਮੈਂ ਫੈਡਰਲਿਜ਼ਮ ਦਾ ਰਾਜਾ ਨੂੰ ਵਧੇਲ ਘੜ ਦੇਣ ਦਾ ਹਮੀਆਂ ਤੇ ਮੇਰੀ ਲੜਾਈ ਇਹ ਹੈ ਪਰ ਕਾਂਗਰਸ ਨੇ ਤਾਂ ਕਦੇ ਰਾਜਾ ਨੂੰ ਵੱਧ ਅਧਿਕਾਰ ਦੇਣ ਦੀ ਲੜਾਈ ਲੜੀ ਨਹੀਂ ਫਿਰ ਉਹ ਇੰਨੇ ਸਿਆਣੇ ਬੰਦੇ ਕਾਂਗਰਸ ਕੋਲ ਕੀ ਕਰਨ ਗਏ ਨੇ ਹਾਂ ਜੇ ਕਾਂਗਰਸ ਉਹਨਾਂ ਨੂੰ ਇੰਨੀ ਚੰਗੀ ਲੱਗਦੀ ਸੀ ਤਾਂ 10 ਸਾਲ ਪਹਿਲਾਂ ਕਾਂਗਰਸ ਕੋਲ ਜਾਂਦੇ ਕਾਂਗਰਸ ਵੀ ਇੱਥੇ ਸੀ ਗਾਂਧੀ ਸਾਹਿਬ ਵੀ ਇੱਥੇ ਸੀ ਪਰ ਅੱਜ ਕਿਉਂ ਗਏ ਨੇ ਇੰਨੇ ਸਿਆਣੇ ਬੰਦੇ ਨੂੰ ਵੀ ਇਹ ਲੱਗਿਆ ਕਿ ਮੈਂ ਇੱਥੋਂ ਐਮਪੀ ਬਣ ਸਕਦਾ ਕਿਉਂਕਿ ਪਿਛਲੀ ਵਾਰ ਉਹ ਆਜ਼ਾਦ ਖੜਕੇ ਹਾਰ ਗਏ ਸੀ ਸੋ ਇਹ ਸਾਰੀਆਂ ਗੱਲਾਂ ਦਾ ਨਿਚੋੜ ਇਹ ਹੈ ਕਿ 1978 ਚ ਬਾਦਲ ਨੇ ਸਿੱਖ ਮਾਰੇ 215 ਵਿੱਚ ਵੀ ਬਾਦਲੇ ਸਿੱਖ ਮਾਰੇ ਬਰਗਾੜੀ ਬਾਈਬਲ ਕਲਾ ਇਹ ਇੱਕ ਸਾਨੂੰ ਸੋਚਣ ਦੇ ਵਿੱਚ ਥੋੜਾ ਜਿਹਾ ਗਲਤੀ ਜ਼ਰੂਰ ਹੋਈ ਹੈ ਕਿ ਉਹ ਬੰਦਾ ਸਿੱਖਾਂ ਦਾ ਤੇ ਪੰਜਾਬ ਦਾ ਸਭ ਤੋਂ ਵੱਡਾ ਕਾਤਲ ਹੈ ਉਤੋਂ ਬਾਅਦ ਕਾਂਗਰਸ ਭਾਜਪਾ ਆਪਣੇ ਆਪਣੇ ਥਾਂ ਤੇ ਹਰ ਜ਼ੁਲਮ ਕੀਤਾ ਉਹਨਾਂ ਨੇ ਸਾਡੇ ਨਾਲ ਦਰਬਾਰ ਸਾਹਿਬ ਢਾਤਾ ਸੰਜਨ ਸਿੰਘ ਜੀ ਨੂੰ ਸ਼ਹੀਦ ਕਰਤਾ ਇਹ ਸਾਰਾ ਕੁਝ ਸਾਡੇ ਨਾਲ ਹੋਇਆ ਪੰਜਾਬ ਨਾਲ ਹੋਇਆ ਹੁਣ ਜਿਹੜੀ ਸੋਚ ਨਾਲ ਉਹ ਚੱਲੇ ਹੋਏ ਸੀ ਸਾਰੇ ਅਜੋ ਦਾ ਪ੍ਰੋਟੋਕਾਲ ਖਰੂਰ ਸਾਹਿਬ ਹੋ ਰਿਹਾ ਹੈ ਜਿਹੜਾ ਸਾਡੇ ਕੋਲ ਇੱਕ ਪ੍ਰੈਕਟੀਕਲ ਉਦਾਹਰਨ ਹੈ ਕਿ ਉਹੀ ਸੋਚ ਅੱਜ ਭਾਈ ਅਮਰਤਪਾਲ ਸਿੰਘ ਨੂੰ ਹੈਰਾਨ ਨੂੰ ਫਿਰਦੀ ਹੈ ਜਦ ਕਿ ਪੰਜਾਬ ਦੇ ਲੋਕ ਜਿਹੜੇ ਕਹਿੰਦੇ ਨੇ ਕਿ ਉਹ ਨਜਾਇਜ਼ ਫੜਿਆ ਹੋਇਆ ਹੈ ਉਹਨੂੰ ਡਿਬਰੂਗੜ ਕਿਉਂ ਭੇਜਿਆ ਗਿਆ ਉਹਨੂੰ 3000 ਕਿਲੋਮੀਟਰ ਦੂਰ ਭੇਜਣ ਦਾ ਕੀ ਮਤਲਬ ਸੀ ਐਨਐਸਏ ਕਿਉਂ ਲਾਈ ਗਈ ਹੈ ਇਹ ਸਾਰੀਆਂ ਗੱਲਾਂ ਦਾ ਜਵਾਬ ਜਿੱਥੇ ਪੰਜਾਬ ਦੇ ਲੋਕ ਕੌਮ ਮੰਗ ਰਹੀ ਸੀ ਉੱਥੇ ਉਹਨਾਂ ਨੇ ਉਹਨੂੰ ਹੈਰਾਨ ਖਾਤਰ ਆਪਣਾ ਸਭ ਤੋਂ ਜ਼ਿਆਦਾ ਭੌਂਕਣ ਵਾਲਾ ਮੈਚ ਲਫਜ ਤਾਂ ਵਰਤਣਾ ਕਿ ਆਪਾਂ ਨੇ ਦੇਖਿਆ ਭੌਂਕਣ ਵਾਲਾ ਬੰਦਾ ਬਿਲਟਾ ਬਲਟੋਵਾ ਵਿਰਸਾ ਸਿਓ ਉਹ ਉੱਥੇ ਉਹਦੇ ਸਾਹਮਣੇ ਖੜਾਤਾ ਉਹਦਾ ਮਤਲਬ ਕੀ ਹੈ ਕਿ ਸੈਂਟਰ ਨੂੰ ਸੁਨੇਹਾ ਦੇ ਰਹੇ ਨੇ ਅਸੀਂ ਅੱਜ ਵੀ ਤੁਹਾਡੇ ਨਾਲ ਆ ਉਹਨੂੰ ਹਰਾਵਾਂਗੇ ਜਿਹਨੂੰ ਸਿੱਖ ਕੌਮ ਨੇ ਮੰਨ ਲਿਆ ਸੋ ਇਹ ਸਾਰੀਆਂ ਗੱਲਾਂ ਨੂੰ ਜੇ ਆਪਾਂ ਨਿਚੋੜ ਚ ਲਈਏ ਅੱਜ ਸਾਨੂੰ ਲੜਨਾ ਪਊਗਾ ਲੜਾਈ ਵੋਟ ਦੀ ਹੈ ਵੋਟ ਬਿਨਾਂ ਲੜਾਈ ਨਹੀਂ ਲੜੀ ਜਾ ਸਕਦੀ ਨਹੀਂ ਲੜੀ ਜਾ ਸਕਦੀ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰੋ ਸਾਡੇ ਵਿੱਚੋਂ ਹੀ ਕਈ ਧਾਰਮਿਕ ਸ਼ਖਸੀਤਾਂ ਨੇ ਅਸੀਂ ਜੀ ਰਾਜਨੀਤੀ ਦੀ ਗੱਲ ਨਹੀਂ ਕਰਦੇ ਫਿਰ ਬਾਬਾ ਨਾਨਕ ਰਾਜਨੀਤੀ ਦੀ ਗੱਲ ਕਿਉਂ ਕਰਦਾ ਸੀ ਬਾਬਾ ਨਾਨਕ ਨੂੰ ਤੁਸੀਂ ਧਾਰਮਿਕ ਕਹੋਗੇ ਕਿ ਪੋਲੀਟੀਕਲ ਇਹ ਮੈਨੂੰ ਅਜੇ ਤੱਕ ਸਿੱਖਾਂ ਤੋਂ ਜਵਾਬ ਹੀ ਨਹੀਂ ਮਿਲਿਆ ਬਾਬਾ ਪਾਠ ਕਰਦਾ ਤੇ ਬਾਬਰ ਪੋਲੀਟੀਕਲ ਬੰਦਾ ਹੈ ਉਹ ਬਾਬਰ ਕੋਲ ਫਿਰ ਕੀ ਲੈਣ ਜਾਂਦਾ ਇਹ ਸਾਨੂੰ ਆਪਣੇ ਆਪ ਤੇ ਸਵਾਲ ਕਰਨਾ ਪਊਗਾ ਸਿੱਖੋਂ ਨੂੰ ਕਿ ਜੇ ਬਾਬਾ ਨਾਨਕ ਇੱਕ ਬਾਦਸ਼ਾਹ ਦੇ ਮੂਹਰੇ ਜਾ ਕੇ ਖੜ ਗਿਆ ਕਿ ਤੂੰ ਜ਼ੁਲਮ ਕਰ ਰਿਹਾ ਹੈ ਬਈ ਤਾਂ ਅੱਜ ਤੁਹਾਡੇ ਵਾਲੇ ਆ ਗਏ ਜਿਹੜੇ ਅੱਜ ਦੇ ਬਾਬਰ ਨੇ ਉਹਨਾਂ ਮੂਹਰੇ ਕਿਉਂ ਨਹੀਂ ਖੜਨਗੇ ਜੇ ਬਾਬੇ ਕੇ ਨੇ ਜੇ ਬਾਬਾ ਨਾਨਕ ਖੜ ਸਕਦਾ ਹੈ ਤਾਂ ਅੱਜ ਦਾ ਕੋਈ ਧਾਰਮਿਕ ਬੰਦਾ ਕਿਉਂ ਨਹੀਂ ਖੜਦਾ ਇਹ ਸਭ ਤੋਂ ਵੱਡਾ ਸਵਾਲ ਹੈ ਜਿਹਦੇ ਕਰਕੇ ਸਾਡੀ ਕੌਮ ਹੇਠਾਂ ਨੂੰ ਆ ਰਹੀ ਹੈ ਸੋ ਮੇਰੀਆਂ ਬੇਨਤੀਆਂ ਕਿਉਂਕਿ ਕਹੜਾ ਹੈ ਤੋਂ ਨੂੰ ਵੀ ਪਤਾ ਹੈ ਅਗਲੇ ਫੋਨ ਕਰੀ ਜਾਂਦੇ ਨੇ ਇਹ ਮੈਨੂੰ ਹੁੱਜਾ ਮਰੀ ਜਾਂਦੇ ਨੇ ਇਹ ਆਪਣੀ ਜਗ੍ਹਾ ਸੱਚੇ ਨੇ ਮੈਂ ਆਪਣੀ ਜਗ੍ਹਾ ਸੱਚਾ ਮੈਂ ਕਹਿੰਦਾ ਵੀ ਸਾਰੀਆਂ ਗੱਲਾਂ ਮੈਂ ਸਾਂਝੀਆਂ ਕਰ ਲਾਂ ਸੋ ਇਹ ਮੈਂ ਮਾਫੀ ਮੰਗਦਾ ਤੇ ਇਹ ਕਹਿਣਾ ਇਹਨਾਂ ਸਾਰੀਆਂ ਸੈਲਫਿਸ਼ ਧਿਰਾਂ ਨੂੰ ਸਵਾਰਥੀ ਧਿਰਾਂ ਨੂੰ ਉਹਨਾਂ ਦਾ ਘਰ ਦਿਖਾਉਣ ਦੇ ਲਈ ਇੱਕ ਵਾਰ ਤੁਹਾਨੂੰ ਪੰਜਾਬ ਦੀ ਸੋਚ ਕੌਮ ਦੀ ਸੋਚ ਨੂੰ ਪਾਰਲੀਮੈਂਟ ਦੇ ਵਿੱਚ ਬਿਠਾਣਾ ਪਊਗਾ ਜਦੋਂ ਪੰਜਾਬ ਬੋਲਾ ਕਰੂਗਾ ਸਾਰਾ ਮੁਲਕ ਉੱਥੇ ਬੈਠਾ ਹੈ 543 ਬੰਦੇ ਬੈਠੇ ਨੇ ਵਿੱਚੋਂ ਅਸੀਂ 13 13 ਤੇ ਸੀ ਅੱਜ ਬੰਦੇ ਖੜਾਤੇ 14 ਵਾ ਚੰਡੀਗੜ੍ਹ ਤੇ ਵੀ ਖੜਾਤਾ 2 ਸੀ ਹਰਿਆਣੇ 'ਚ ਵੀ ਖੜਾਤੇ 1 ਜੰਮੂ ਕਸ਼ਮੀਰ 'ਚ ਵੀ ਖੜਾਤਾ ਇਹਨਾਂ ਸਾਰਿਆਂ ਦੇ ਜਿੱਥੇ ਵੀ ਤੁਹਾਡੇ ਲਿੰਕ ਨੇ ਕਿਰਪਾ ਕਰਕੇ ਉਹਨਾਂ ਨੂੰ ਕਹੋ ਕਿ ਜਿੱਥੇ ਸਾਡੇ 12 ਥਾਂ ਤੇ ਸਾਡੇ ਪੰਜਾਬ 'ਚ ਬਾਲਟੀ ਹੈ ਮੇਰੀ ਵੀ ਬਾਲਟੀ ਹੈ ਮਾਨ ਸਾਹਿਬ ਦੀ ਵੀ ਸਭ ਦੀ ਸਿਰਫ ਇੱਕ ਖਡੂਰ ਸਾਹਿਬ ਸਾਡੀ ਜਿਹੜੀ ਉਹ ਮਾਈਕ ਲਿਆ ਭਾਈ ਸਾਹਿਬ ਨੇ ਉਹ ਮਾਈਕ ਜਿਹੜਾ ਬੋਲਣ ਵਾਲਾ ਹੁੰਦਾ ਉਹ ਹੈ ਬਾਕੀ ਸਾਰੇ ਥਾਂ ਜਿੱਥੇ ਵੀ ਬਾਲਟੀ ਹੈ ਉਹ ਆਪਣਾ ਬੰਦਾ ਹੈ ਬਸ ਇਹ ਕਬੱਡੀ ਪਛਾਣ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤ